ਖੁਦ ਮਸਰੀ ਆਪਦੇ ਖੇਤ 'ਚ।
ਠੀਕ ਹੈ।
ਹਾਂ।
ਕਿੰਨੇ ਕੁ ਸਾਲਾਂ ਨੇ ਪੁੰਡੀਆਂ ਪਹਿਲਾਂ ਬਾਈ?
ਪੌਂਡੇ ਦਾ ਅਸੀਂ ਤਾਂ ਜੀ ਘਣੀਆਂ ਹੋਣਗੀਆਂ ਮਤਲਬ ਪੰਦਰਾਂ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਆਹ ਅਠਾਨਵੇਂ ਕਿਲੋ ਗੁੜ ਵੇਚੇ ਸੀ ਨੇ।
ਅੱਛਾ ਜੀ।
ਅਠਾਨਵੇਂ ਕਿਲੋ ਗੁੜ।
ਅਠਾਨਵੇਂ ਰੁਪਏ ਕਿਲੋ।
ਸਾਡੀ ਹਾਂ, ਅਠਾਨਵੇਂ ਕਿਲੋ ਰੁਪਏ ਕਿਲੋ।
ਅੱਛਾ ਅੱਛਾ।
ਪੰਜਾਹ ਪੈਸੇ।
ਅੱਛਾ।
ਅਸੀਂ ਆਪ ਵੇਚਿਆ, ਜਦੋਂ ਕੋਈ ਖਰੀਦਦਾ ਸੀ ਫਿਰ ਸੰਨੀ ਰਲਾਉਂਦੇ ਮਾਲ ਨੂੰ ਪਿਆ, ਆਪਾਂ ਸੰਨੀ ਰਲਾਈ ਜਾਂਦੇ।
ਆ ਇਹ ਪਹਿਲਾਂ ਤਾਂ ਖਰਾਬ ਬਾਈ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਕੁਛ ਕੁ ਆਪਣੇ ਵੀਰ ਨੇ ਕਮਾਦ ਲਾਇਆ ਸੀਗਾ ਪਿੰਡ ਦੇ ਵਿੱਚ, ਠੀਕ ਹੈ। ਸਾਰੇ ਪਿੰਡਾਂ 'ਚ ਵੀ ਥੋੜਾ ਥੋੜਾ ਲੱਗਦਾ ਹੈਗਾ ਤੇ ਆਪਣੇ ਕੁਛ ਕੁ ਬੰਦੇ ਇੱਥੇ ਕੰਮ ਕਰ ਰਹੇ ਨੇਗੇ। ਤੇ ਵੀ ਜਿਹੜਾ ਇਹ ਆਪਾਂ ਗੰਨਾ ਜਾਂ ਕਮਾਦ ਲਾਉਂਦੇ ਆ, ਇਹਦੇ ਲਾਉਣ ਦੇ ਆਪਾਂ ਨੂੰ ਫਾਇਦੇ ਵੀ ਨੇ। ਕਿਉਂ ਬਾਈ, ਜਿਵੇਂ ਜਿਹੜਾ ਗੁੜ ਆ ਜਾਂ ਖੰਡ ਹੈਗੀ, ਮਹਿੰਗਾ ਹੋਣ ਦਾ ਕਾਰਨ ਇਹੀ ਹੋ ਰਿਹਾ ਵੀ ਆਪਾਂ ਲਾਉਣਾ ਘੱਟ ਗਏ ਇਹਨੂੰ, ਜਿਹੜਾ ਮੰਨ ਲਾ ਪਹਿਲਾਂ ਕਾਫੀ ਲਾਉਂਦੇ ਸੀਗੇ। ਤੇ ਹਾਂ, ਕਾਰਨ ਵੀ ਜੇ ਆਪਾਂ ਥੋੜਾ ਥੋੜਾ ਲਾ ਲਾ ਕਨਾਲ ਦੋ ਕਨਾਲ ਸਾਰੇ ਲਾਈਏ, ਜਿਹੜਾ ਆਪਾਂ ਗੁੜ ਤੇ ਖੰਡ ਦਾ ਜਿਹੜਾ ਰੇਟ ਹੈਗਾ, ਜਿਹੜਾ ਮੰਨ ਕੇ ਚੱਲ ਵੀ ਉਹ ਵਾਧਾ ਨਹੀਂ ਹੈ, ਕਿਉਂਕਿ ਹੁਣ ਲਾ ਲਓ ਘੱਟੋ ਘੱਟ ਚਾਲੀ ਪੰਤਾਲੀ ਰੁਪਏ ਗੁੜ ਹੋਊਗਾ, ਖੰਡ ਦਾ ਰੇਟ ਵੀ ਹੁਣ ਕਾਫੀ ਹੈਗਾ। ਕੀ ਕਰਦਾ ਕਨਾਲ ਦੋ ਕਨਾਲ ਹਰਾ ਹੀ ਬੀਜਦੇ ਆਪਾਂ, ਕਨਾਲ ਦੋ ਕਨਾਲਾਂ ਜੇ ਆਪਾਂ ਇਹਦੀ ਬੀਜੀਆਂ ਹੋਣਗੀਆਂ।
ਜ਼ਰੂਰੀ ਆ ਵੀ ਇਹ ਲਾਇਆ ਜਾਵੇ।
ਹਾਂ।
ਕਮਾਦ ਨਾਲੇ ਆਪਦਾ ਘ- ਘਰ ਦਾ ਗੁੜ।
ਅੱਛਾ। ਠੀਕ ਹੈ।
ਸਾਲ ਭਰ ਦਾ ਗੁੜ ਖਾ ਰਹੇ ਹੁਣ।
ਅੱਛਾ ਅੱਛਾ। ਆ ਜਾ ਬਾਈ, ਗਾਹਾਂ ਆ ਜਾ।
ਇਹ ਬਲਵੀਰ ਸਿੰਘ ਆ ਜੀ।
ਕੀ ਨਾਮ ਬਾਈ ਆਪਣਾ? ਪਿੰਡ ਤੋਂ ਉਧਰ ਹੀ ਆ?
ਤੋਦੜਾ ਪਿੰਡ ਜੀ।
ਤੇ ਜਿਹੜੇ ਬਾਈ ਹੁਣ ਆਪਣੇ ਘੱਟ ਕਿਸਾਨ ਲਾਉਂਦੇ ਆ, ਜਿਵੇਂ ਹੁਣ ਚੱਲ ਇਹਨੇ ਬਾਈ ਨੇ ਪਹਿਲੇ ਸਾਲ ਲਾਇਆ, ਚੱਲ ਐ ਵੀ ਪਹਿਲੇ ਸਾਲ ਦਾ ਬੰਦੇ ਦੀ ਔਖਾ ਹੀ ਹੁੰਦੀ ਹੈ ਯਾਰ, ਵੀ ਇਹ ਨਹੀਂ ਕਰਨੀ ਸੌਖੀ ਆ ਨਾ।
ਹਾਂ। ਇਹਨਾਂ ਨੇ ਪਹਿਲਾਂ ਇਹ ਕੰਮ ਕਰਿਆ ਨਹੀਂਗਾ, ਇਹਦੇ ਮਾਂ-ਬਾਪ ਕਰਦੇ ਤੇ।
ਅੱਛਾ। ਠੀਕ ਹੈ।
ਅਸੀਂ ਪੌਂਡੀ ਬੀਜਦੇ, ਕਿੱਲੇ ਕਿੱਲੇ ਪੌਂਡੀ ਹੁੰਦੇ ਲੋਕਾਂ ਦੇ।
ਅੱਛਾ ਜੀ।
ਅਸੀਂ ਵੜਦੇ ਰਹਿੰਦੇ ਖਬਰਾਂ ਨਾਲ ਬੜਬੜ ਪਾਲਣਾ ਪਾਉਂਦੇ, ਮਗਰ ਘੜਦੇ, ਸਾਰੇ ਕਿੱਲੇ 'ਚ ਖੜੇ ਹੁੰਦੇ ਬੰਦੇ।
ਅੱਛਾ ਜੀ। ਹਾਂ।
ਅੱਠ ਆਹ ਅਠਾਨਵੇਂ ਕਿਲੋ ਗੁੜ ਵੇਚੇ ਸੀ ਨੇ।
ਅੱਛਾ ਜੀ।
ਅਠਾਨਵੇਂ ਕਿਲੋ ਗੁੜ।
ਅਠਾਨਵੇਂ ਰੁਪਏ ਕਿਲੋ।
ਸਾਡੀ ਹਾਂ, ਅਠਾਨਵੇਂ ਕਿਲੋ ਰੁਪਏ ਕਿਲੋ।
ਅੱਛਾ ਅੱਛਾ।
ਪੰਜਾਹ ਪੈਸੇ।
ਅੱਛਾ।
ਅਸੀਂ ਆਪ ਵੇਚਿਆ, ਜਦੋਂ ਕੋਈ ਖਰੀਦਦਾ ਸੀ ਫਿਰ ਸੰਨੀ ਰਲਾਉਂਦੇ ਮਾਲ ਨੂੰ ਪਿਆ, ਆਪਾਂ ਸੰਨੀ ਰਲਾਈ ਜਾਂਦੇ।
ਹਾਂ, ਇਹ ਪਹਿਲਾਂ ਤਾਂ ਖਰਾਬ ਜਿਵੇਂ ਛੋਲੇ ਜਾਂ ਆਦ ਹੋ ਗਿਆ ਗੰਨਾ ਜਿਹਨੂੰ ਕਹਿੰਦੇ ਵਾਧੂ ਹੁੰਦਾ।
ਹਾਂ।
ਹੁਣ ਨਾ ਤਾਂ ਕਿਸੇ ਦੇ ਛੋਲ- ਛੋਲੂ ਹੁੰਦਾ। ਹੁਣ ਜਿਹੜਾ ਆਪਾਂ ਛੋਲੂ ਆ ਘੱਟੋ ਘੱਟ ਮੰਡੀਆਂ ਚੋਂ ਲੈ ਕੇ ਵੀਹ ਵੀਹ ਚਾਲੀ ਪੰਜਾਹ ਪੰਜਾਹ ਰੁਪਏ ਦੀ ਗੁੱਟੀ ਲੈ ਕੇ, ਉਹ ਆਪਣੇ ਖੇਤਾਂ ਦੇ ਵਿੱਚ ਪਹਿਲਾਂ ਆਮ ਹੁੰਦੇ ਸੀਗੇ।
ਹਾਂ ਜਦੋਂ ਅਸੀਂ ਛੋਲੇ ਵੜਦੇ, ਪਸ਼ੂ ਬਲਦ ਹੁੰਦੇ, ਬਲਦਾਂ ਨੂੰ ਮੂਹਰੇ ਸੀ ਉੱਤੇ ਬੇਰੇ ਦੇ ਥੱਬੇ ਕੱਚੇ ਚਾਰ ਚਾਰ ਬਸੇਰੀਆਂ ਦਾਣੇ ਬੁਣੀ ਚੁੱਕ ਚੁੱਕ ਲੈਂਦੇ ਮਗਰ ਤੋਂ ਥੱਲੇ ਜਿਹੜੇ ਕਿਰਦੇ ਤੇ।
ਅੱਛਾ ਜੀ।
ਹਾਂ, ਜਦੋਂ ਪੱਕ ਜਾਂਦੀ ਉਹ ਥੱਲੇ ਗਿਰ ਜਾਂਦੇ, ਉਹ ਚਾਰ ਚਾਰ ਬਸੇਰੀਆਂ, ਦੋ ਦੋ ਬਸੇਰੀਆਂ ਹਰੇਕ ਬਲਦਾਂ ਮੂਹਰੇ ਉੱਥੇ ਹੁੰਦੀਆਂ ਬੁੜੀਆਂ ਨੂੰ।
ਹਾਂ, ਹੁਣ ਤਾਂ ਲਾ ਲਓ ਬਈ ਜਿਵੇਂ ਆਹ ਕਮਾਦ ਹੈਗਾ, ਜੇ ਆਪਾਂ ਹੁਣ ਤਾਂ ਕੰਮ ਵੀ ਨਹੀਂ ਰਾਜੀ ਜਾਂ ਰਾਜੀ ਨਹੀਂ ਹੈਗਾ।
ਪੂਰਾ ਹਾਂ।
ਪਹਿਲਾਂ ਜੇ ਕਿਸੇ ਦੇ ਪੁੰਡੀ ਹੁੰਦੀ, ਸਾਰਾ ਪਿੰਡ ਵਗ ਜਾਂਦਾ ਕਮਾਦ ਲੈਣ, ਕਢਾਉਣ ਜਾਂਦਾ।
ਸਾਰਾ ਪਿੰਡ ਜਾਂਦਾ, ਹਾਂ। ਤੋੜਾ ਦੀ ਆ ਤੂੜੀ ਤੇ ਤੋੜਾ ਦੀਗਾ ਤੇ ਵਾਧੂ ਗੁੜ ਹੁੰਦਾ ਸੀਗਾ ਲੋਕਾਂ ਦੇ ਖਾਣ ਨੂੰ, ਆਮ ਗੰਨੇ ਆਮ।
ਹਾਂ। ਹੁਣ ਬਿਮਾਰੀਆਂ ਬਈ ਤਾਂ ਹੀ ਵੱਧ ਗਈਆਂ, ਜਿਹੜੀ ਦੇਸੀ ਚੀਜ਼ਾਂ ਨੇ ਆਪਣੀਆਂ ਘਟ ਗਈਆਂ।
ਹੁਣ ਕੋਈ ਗੁੜ ਤਾਂ ਹਾਂ, ਕੋਈ ਗੁੜ ਖਾਂਦੇ ਗਿਆ ਉਹਦਾ ਗੰਨੇ ਚੂਪਦੇ, ਬਿਮਾਰੀ ਕੁੱਕੜੀਆਂ ਖਾਂਦੇ, ਮੂੰਗਫਲੀ ਖਾਂਦੇ, ਹਮੇ ਦੇਸੀ ਚੀਜ਼ਾਂ ਦੀ ਇਹ।
ਕੋਈ ਨਹੀਂ ਖਾਂਦਾ। ਹਾਂ, ਉਹ ਦੇਸੀ ਚੀਜ਼ਾਂ ਸੀ ਬਈ। ਹੁਣ ਜਿਵੇਂ ਆਪਾਂ ਅਹ, ਕਾਲੇ ਛੋਲੇ ਹੈਗੇ, ਇਹ ਆਪਣੇ ਘਰ ਦੇ ਹੁੰਦੇ, ਗੁੜ ਘਰ ਦਾ ਹੁੰਦਾ ਸੀਗਾ।
ਹਾਂ, ਕਰਦੇ ਹੁੰਦੇ ਹਾਂ। ਮਸਰੀ ਬੀਜਦੇ, ਮਸਰੀਆਂ ਬੀਜਦੇ ਆ ਆਪਦੇ ਖੇਤ 'ਚ।
ਹਾਂ, ਜੀ।
ਅਹ ਮੈਂ ਵੀ ਖੁਦ ਮਸਰੀ ਆਪਦੇ ਖੇਤ 'ਚ।
ਠੀਕ ਹੈ।
ਹਾਂ।
ਕਿੰਨੇ ਕੁ ਸਾਲਾਂ ਨੇ ਪੁੰਡੀਆਂ ਪਹਿਲਾਂ ਬਾਈ?
ਪੌਂਡੇ ਦਾ ਅਸੀਂ ਤਾਂ ਜੀ ਘੜੀਆਂ ਹੋਣਗੀਆਂ ਮਤਲਬ ਪੰਦਰਾਂ ਫਿਰ ਦੁਬਾਰਾ ਹੋਣੀਆਂ।
ਅੱਛਾ ਜੀ। ਠੀਕ।
ਹੁਣ ਦੁਬਾਰੇ ਮੋਟਰਾਂ ਚੱਲ ਪਈਆਂ ਤੇ ਗੰਨੇ ਚ ਲਾਉਣ ਲੱਗ ਪਏ, ਉਹ ਥੋੜਾ ਹੋ ਗਿਆ।
ਅੱਛਾ ਅੱਛਾ।
ਹਰੇਕ ਮੋਟਰ ਤੇ ਗੰਨੇ ਲਾ ਰੱਖੇ ਨੇ ਵਧੀਆ। ਹੁਣ ਦੁਬਾਰੇ ਸਭਾ ਜਿਹਾ ਪੈਂਦਾ ਜਾਂਦਾ, ਕੋਈ ਹੁਣ ਬੀਜਦਾ ਗਾ, ਕਿਸੇ ਨੇ ਵਿਸਵਾ ਬੀਜ ਲਿਆ, ਕਿਸੇ ਨੇ ਦੋ ਵਿਸਵੇ, ਕਿਸੇ ਨੇ ਕਨਾਲ, ਹੁਣ ਇਹ ਬੀਜ ਦੁਬਾਰੇ।
ਹਾਂ ਜੀ, ਬਾਕੀ ਜੇ ਕਹਿਣਾ ਵੀ ਸਾਰੇ ਲਾਉਣ ਕਨਾਲ ਕਨਾਲ, ਫਿਰ ਸਭ ਕੁਛ ਲੱਗ ਜਾਂਦੀ ਹੈ। ਜੇ ਹੁਣ ਪਿੰਡ ਦੇ ਵਿੱਚ ਇੱਕ ਬੰਦੇ ਦੀ ਇੱਕ ਚੀਜ਼ ਹੈ ਤਾਂ ਉਹਦਾ ਨੁਕਸਾਨ ਜ਼ਿਆਦਾ ਹੀ ਹੋਊਗਾ।
ਹਾਂ, ਉਹ
ਘੱਟੋ ਘੱਟ ਉਹਦੇ ਮੰਗ ਲੱਗ ਘਰਾਂ ਨੇ ਲਾਇਆ ਹੋਊਗਾ ਤਾਂ ਉੱਥੇ ਉਜਾੜਾ ਵੀ ਨਹੀਂ ਹੋਊਗਾ। ਤੇ ਹੋਰ ਨਹੀਂ ਆਪਾਂ ਆਪਦੇ ਘਰ ਵਾਸਤੇ ਤਾਂ ਮੰਨ ਕੇ ਗੁੜ ਰੱਖ ਹੀ ਸਕਦੇ ਹਾਂ।
ਹਾਂ, ਹੁਣ ਆਹੀ ਲਾ ਲੈ ਇਹਨੂੰ, ਸਾਲ ਭਰ ਨੀ ਗੁੜ ਮੁੱਕਦਾ ਇਸੇ ਪੂੰਡੀ ਦਾ, ਇੰਨੇ ਕੁ ਵਾਹਣ ਦੀ।
ਹਾਂ,
ਕਿਉਂ ਇੰਨੇ ਚ ਕੱਖ ਵੀ ਬੀਜਦੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਇਹ ਗੁੜ ਸਾਲ ਭਰ ਦਾ ਇਹਨੂੰ ਆਮ ਰਹੂਗਾ ਇਸ ਇੰਨੇ ਹੋ।
ਠੀਕ ਹੈ।
ਉਹ ਲਾ ਲੈ ਮਹਿੰਗਾ ਜੇ ਲੈਣਾ ਫਿਰ ਕਿੰਨਾ ਮਹਿੰਗਾ ਪਊਗਾ,
ਹਾਂ, ਮੈਂ ਉਹਦੇ ਵਿੱਚ ਕੀ ਪਤਾ ਕੀ ਹੁੰਦਾ, ਆਪਾਂ ਨੂੰ ਪਤਾ।
ਪੰਜਾਹ ਰੁਪਏ ਪਊਗਾ।
ਹੁਣ ਸਾਰੇ ਪਿੰਡਾਂ 'ਚ ਆਪਣੇ ਲਾ ਲਓ ਗੜੱਦੀ ਲਾ ਲਓ, ਆ ਗੁਰਨੇ ਲਾ ਤੇ ਐ ਲਾ ਲਓ, ਇਹ ਤਿੰਨ ਚਾਰ ਪਿੰਡ ਵਧੀਆ ਲਾ ਲਾ ਘਲਾੜੀਆਂ ਚੱਲਦੀਆਂ ਨੇ।
ਹਾਂ,
ਹੁਣ ਤਾਂ ਪਹਿਲਾਂ ਤਾਂ ਹਰੇਕ ਪਿੰਡ ਦੇ ਵਿੱਚ ਘਲਾੜਾ।
ਹੁਣ ਆਹ ਘਲਾੜ ਲਾ ਕੇ ਲਵੇ ਆਪਣੇ ਗੜਦੀ ਵਾਲਾ।
ਹਾਂਜੀ ਹਾਂਜੀ
ਹੁਣ ਇਸੇ ਕਰਕੇ ਲੋਕ ਸਾਰੇ ਵਧਾਉਣ ਵੀ ਲਵੇ ਆਪਣੇ ਘਰ ਚ ਹੀ ਲਾ ਲਾ ਵਧਾਉਣੇ ਹੁਣ।
ਹਾਂਜੀ ਹਾਂਜੀ ਹਾਂਜੀ।
ਅੱਗੇ ਹੁਣ ਭਿੱਖਾ ਬੰਦਾ ਹੋਰ ਪਿੰਡ ਲਿਜਾਣਾ ਪੈਂਦਾ, ਹੁਣ ਉਹ ਹੁਣ ਵੀ ਇਹ ਆਪਣੇ ਪਿੰਡ ਦੇ ਵਿੱਚ ਹੀ ਇਹ ਤੇ ਪਲ- ਵੀ ਪਲਾਇਆ ਕਰੋ ਥੋੜਾ ਥੋੜਾ ਗੁੜ ਹਰੇਕ ਵਧਾਉਣ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਬਾਈ।
ਐਤਕੀ ਘੜ ਕੇ ਲਿਆਉਣਗੇ ਮਤਲਬ ਦਸ ਕਰ ਕੀੜ ਕੇ।
ਅੱਛਾ ਜੀ। ਠੀਕ
ਹਾਂ, ਹੁਣ ਗਾਹਾਂ ਬਾਰੇ ਸੋਚਦੇ ਨੇ ਵਧਾਉਂਦੇ ਨੇ।
ਠੀਕ ਹੈ, ਧੰਨਵਾਦ ਬਾਈ।
ਹਾਂ, ਧੰਨਵਾਦ।